ਆਗਾਮੀ lok sabha ਚੋਣਾਂ ਹੋਣ ਵਾਲੀਆਂ ਹਨ। ਸਾਰੇ ਸੋਚ ਸਮਝ ਕੇ vote ਪਾਇਓ। vote ਪਾਉਣਾ ਤੁਹਾਡਾ ਅਧਿਕਾਰ ਹੈ ਤੇ ਤੁਹਾਡੀ vote ਬੇਹੱਦ ਕੀਮਤੀ ਹੈ। ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਆਗਾਮੀ lok sabha ਚੋਣਾਂ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਕੁਝ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਕਈ ਐਲਾਨਣ ਦੀਆਂ ਤਿਆਰੀਆਂ ਦੇ ਵਿੱਚ ਨੇ, ਯਾਨੀ ਕਿ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਇਹਨਾਂ ਚੋਣਾਂ ਦੇ ਵਿੱਚ ਸਭ ਤੋਂ ਵੱਡੀ ਸ਼ਮੂਲੀਅਤ ਲੋਕਾਂ ਦੀ ਹੁੰਦੀ ਹੈ। ਜਿੱਥੇ ਸਿਆਸਤਦਾਨ ਤੁਹਾਡੇ ਨਾਲ ਵੱਡੇ ਵੱਡੇ ਵਾਅਦੇ ਕਰਦੇ ਨੇ, ਉੱਥੇ ਹੀ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਕਿ ਤੁਸੀਂ ਉਸੇ ਸਿਆਸਤਦਾਨ ਨੂੰ vote ਪਾਓ ਜਿਹੜਾ ਤੁਹਾਨੂੰ ਠੀਕ ਲੱਗਦਾ ਜਾਂ ਫਿਰ ਜਿਹੜਾ ਤੁਹਾਡੇ ਹੱਕ ਦੀ ਗੱਲ ਕਰਦਾ ਏ। ਤੇ ਅੱਜ ਅਸੀਂ ਤੁਹਾਡੇ ਰੂਬਰੂ ਇਸ ਕਰਕੇ ਹੋਏ ਹਾਂ ਤਾਂ ਜੋ ਤੁਹਾਨੂੰ ਦੱਸ ਸਕੀਏ ਕਿ ਜਿਹੜੀਆਂ lok sabha ਚੋਣਾਂ ਦੀਆਂ ਤਿਆਰੀਆਂ ਸਿਆਸਤਦਾਨ ਕਰ ਰਹੇ ਨੇ ਜਾਂ ਫਿਰ ਜਿਹੜੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਕਿ ਅਸੀਂ ਇਸ ਪਾਰਟੀ ਨੂੰ vote ਪਾਵਾਂਗੇ ਜਾਂ ਫਿਰ ਇਸ ਪਾਰਟੀ ਨੂੰ vote ਪਾਵਾਂਗੇ, ਉਹਨਾਂ lok sabha ਚੋਣਾਂ ਦੇ ਪਿਛੋਕੜ ਜਾਂ ਫਿਰ ਕਹਿ ਲਈਏ ਕਿ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਈਏ ਕਿ ਆਖਿਰ ਪਹਿਲੀ ਵਾਰ lok sabha ਚੋਣਾਂ ਕਦੋਂ ਹੋਈਆਂ ਸੀ। ਭਾਰਤ 'ਚ 1951 ਤੋਂ lok sabha ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਹੁਣ ਤੱਕ 17 lok sabha ਚੋਣਾਂ ਹੋ ਚੁੱਕੀਆਂ ਨੇ। ਭਾਰਤ ਦਾ ਚੋਣ ਕਮਿਸ਼ਨ ਇਹਨਾਂ ਚੋਣਾਂ ਦਾ ਬੰਦੋਬਸਤ ਕਰਦਾ ਹੈ। ਸੰਵਿਧਾਨ ਅਨੁਸਾਰ ਸੂਬਿਆਂ ਦੇ ਖੇਤਰੀ ਚੋਣ ਹਲਕਿਆਂ ਤੋਂ ਸਿੱਧੀ ਚੋਣ ਰਾਹੀਂ ਚੁਣੇ ਗਏ lok sabha 'ਚ ਮੈਂਬਰਾਂ ਦੀ ਗਿਣਤੀ 530 ਤੋਂ ਵੱਧ ਨਹੀਂ ਹੋਣੀ ਚਾਹੀਦੀ। ਕੇਂਦਰ ਸ਼ਾਸਤ ਪ੍ਰਦੇਸ਼ਾਂ ਤੋਂ ਚੁਣੇ ਗਏ ਮੈਂਬਰਾਂ ਦੀ ਗਿਣਤੀ 20 ਤੋਂ ਵੱਧ ਨਹੀਂ ਹੋਣੀ ਚਾਹੀਦੀ। lok sabha 'ਚ ਐਂਗਲੋ ਇੰਡੀਅਨ ਭਾਈਚਾਰੇ ਨੂੰ ਨੁਮਾਇੰਦਗੀ ਦੇਣ ਦੇ ਮੱਦੇਨਜ਼ਰ ਰਾਸ਼ਟਰਪਤੀ ਇਸ ਭਾਈਚਾਰੇ ਦੇ ਦੋ ਮੈਂਬਰਾਂ ਨੂੰ ਨਾਮਜ਼ਦ ਕਰਦੇ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਾਨੂੰਨ 'ਚ ਸੋਧ ਕਰਕੇ ਇਸ ਪ੍ਰਣਾਲੀ ਨੂੰ ਬੰਦ ਕਰ ਦਿੱਤਾ। 2019 'ਚ ਹੋਈਆਂ 17ਵੀਂ lok sabha ਦੀਆਂ ਚੋਣਾਂ 'ਚ 543 ਮੈਂਬਰ ਚੁਣੇ ਗਏ ਸਨ। ਪਹਿਲੀਆਂ lok sabha ਬਾਰੇ ਕੁਝ ਖਾਸ ਤੇ ਦਿਲਚਸਪ ਗੱਲਾਂ। ਪਹਿਲੀ lok sabha ਦੀਆਂ ਚੋਣਾਂ 25 ਅਕਤੂਬਰ 1951 ਤੋਂ 21 ਫਰਵਰੀ 1952 ਦਰਮਿਆਨ ਹੋਈਆਂ ਸਨ। ਉਸ ਵੇਲੇ lok sabha ਦੀਆਂ ਕੁੱਲ 499 ਸੀਟਾਂ ਸਨ, ਪਰ ਸੰਸਦੀ ਹਲਕਿਆਂ ਦੀ ਗਿਣਤੀ 401 ਸੀ। lok sabha ਦੀਆਂ 314 ਸੰਸਦੀ ਸੀਟਾਂ ਅਜਿਹੀਆਂ ਸਨ ਜਿੱਥੋਂ ਸਿਰਫ ਇੱਕ ਇੱਕ ਨੁਮਾਇੰਦਾ ਚੁਣਿਆ ਜਾਣਾ ਸੀ। ਉਦੋਂ 86 ਸੰਸਦੀ ਸੀਟਾਂ ਅਜਿਹੀਆਂ ਵੀ ਸਨ ਜਿਨ੍ਹਾਂ 'ਚ ਦੋ ਦੋ ਲੋਕ ਸੰਸਦ ਮੈਂਬਰ ਚੁਣੇ ਜਾਣੇ ਸਨ। ਉੱਤਰੀ ਬੰਗਾਲ ਸੰਸਦੀ ਹਲਕੇ ਤੋਂ 3 ਸੰਸਦ ਮੈਂਬਰ ਚੁਣੇ ਜਾਣੇ ਸਨ। ਕਿਸੇ ਇੱਕ ਸੰਸਦੀ ਹਲਕੇ 'ਚ ਇੱਕ ਤੋਂ ਵੱਧ ਮੈਂਬਰ ਚੁਣਨ ਦੀ ਇਹ ਪ੍ਰਣਾਲੀ 1957 ਤੱਕ ਜਾਰੀ ਰਹੀ। lok sabha ਦੀ ਵੈਬਸਾਈਟ ਉੱਤੇ ਦਿੱਤੀ ਗਈ ਜਾਣਕਾਰੀ ਅਨੁਸਾਰ ਪਹਿਲੀ lok sabha 17 ਅਪ੍ਰੈਲ 1952 ਨੂੰ ਹੋਂਦ 'ਚ ਆਈ ਸੀ। ਇਸ ਦੀ ਪਹਿਲੀ ਬੈਠਕ 13 ਮਈ 1952 ਨੂੰ ਹੋਈ ਸੀ। ਗਣੇਸ਼ ਵਾਸੂਦੇਵ ਮਾਵਲੰਕਰ ਪਹਿਲੀ lok sabha ਦੇ ਸਪੀਕਰ ਸਨ। ਉਹ 15 ਮਈ 1952 ਤੋਂ 27 ਫਰਵਰੀ 1956 ਤੱਕ ਇਸ ਅਹੁਦੇ ਤੇ ਰਹੇ।